ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਲੈ ਕੇ ਆਏ ਜੀ ਦੁਪੱਟੇ ਅਤੇ ਸੂਟਾਂ ਦੀ ਸੇਲ, ਨਵੇਂ ਡਿਜ਼ਾਈਨ। ਡਿਜ਼ਾਈਨ ਸਾਰੇ ਚੇਂਜ ਹੋ ਕੇ ਆਏ ਜੀ ਦੁਪੱਟਿਆਂ ਦੇ ਅਤੇ ਸੂਟਾਂ ਦੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਦੁਪੱਟਿਆਂ ਦਾ ਅਤੇ ਸੂਟਾਂ ਦੇ। ਹਰ ਇੱਕ ਡਿਜ਼ਾਈਨ ਸੂਟ ਦਾ ਦਿਖਾਵਾਂਗੇ ਜੀ ਖੋਲ੍ਹ ਕੇ ਪੀਸ, ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਆਹ ਵਾਲੇ ਦੁਪੱਟੇ ਦਿਖਾ ਰਹੇ ਹਾਂ ਜੀ, 150 ਦੇ ਦੋ। ਰੇਟ ਹੈਗਾ ਦੁਪੱਟਿਆਂ ਦਾ, ਦੋ ਦੁਪੱਟੇ ਆ ਜੀ 150 ਰੁਪਏ ਦੇ, ਦੋ ਚੁੰਨੀਆਂ 150 ਰੁਪਏ ਦੀਆਂ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ, ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਮੰਗਵਾ ਸਕਦੇ ਹੋ ਆਨਲਾਈਨ ਤੁਸੀਂ। ਆਹ ਵਾਲੇ ਦੁਪੱਟਿਆਂ ਦੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ 150 ਦੇ ਦੋ ਦੁਪੱਟੇ ਜੀ। ਮੀਡੀਅਮ ਸਾਈਜ਼ ਹੈ ਜੀ, ਆਮ ਕੰਮਕਾਰ 'ਚ ਲੈਣ ਵਾਲਾ ਸਾਈਜ਼ ਹੈ। 2 ਮੀਟਰ ਦਾ ਦੁਪੱਟਾ ਹੈ ਜੀ, ਲੀਲਣ ਦਾ ਦੁਪੱਟਾ ਹੈ। ਮੀਡੀਅਮ ਸਾਈਜ਼ ਦੇ ਲੀਲਣ ਦੇ ਦੁਪੱਟੇ ਜੀ, 2 ਮੀਟਰ ਦਾ ਦੁਪੱਟਾ ਹੈ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਬਾਕੀ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ। ਜੋ ਵੀਡੀਓ ਦੇ ਵਿੱਚ ਦਿਖਾਵਾਂਗੇ ਉਹੀ ਭੇਜਾਂਗੇ ਜੀ। ਜੋ ਪੀਸ ਵੀਡੀਓ 'ਚ ਦਿਖਾਵਾਂਗੇ ਖੋਲ੍ਹ ਕੇ, ਉਹ ਸੇਮ ਚੀਜ਼ ਹੀ ਭੇਜਾਂਗੇ ਜੀ। ਹਾਂਜੀ ਬਾਈ, ਤੇ ਬਾਈ ਪੇਮੈਂਟ ਅਸੀਂ ਆਨਲਾਈਨ ਹੀ ਲੈਂਦੇ ਹਾਂ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ ਆਪਣੇ ਕੋਲੇ। ਬਾਕੀ ਮੇਰੀ ਪੁਰਾਣੀ ਵੀਡੀਓ 'ਚ ਕਮੈਂਟ ਵੀ ਚੈੱਕ ਕਰ ਸਕਦੇ ਹੋ, ਜਿਨ੍ਹਾਂ ਨੇ ਮੰਗਾਇਆ ਸਭ ਨੂੰ ਪ੍ਰੋਪਰ ਡਿਲੀਵਰੀ ਮਿਲੀ ਹੈ ਜੀ। ਜੋ ਦਿਖਾਇਆ ਉਹੀ ਭੇਜਿਆ, ਉਹੀ ਚੀਜ਼ ਮਿਲੀ ਹੈ। ਤੇ ਆਹ ਵਾਲੇ ਕਲਰ ਡਿਜ਼ਾਈਨ ਦਿਖਾਇਆ ਜੀ ਦੁਪੱਟਿਆਂ ਦੇ, ਦੇਖ ਲਓ। ਆਹ ਸਾਰੇ ਦੁਪੱਟੇ 150 ਦੇ ਦੋ ਆ ਜੀ ਦੁਪੱਟੇ ਆ, ਸਿਰਫ 150 ਦੇ ਦੋ ਦੁਪੱਟੇ ਆ ਜੀ। ਕਲਰ ਪੱਕੇ ਨੇ, ਰੰਗ ਪੱਕੇ ਨੇ ਜੀ, ਲੀਲਣ ਦੇ ਦੁਪੱਟੇ ਆ, ਮੀਡੀਅਮ ਸਾਈਜ਼ ਹੈ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਕਾਟਨ ਦੇ ਸੂਟ। ਆਹ ਦੇਖੋ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ। ਕਾਟਨ ਦੇ ਸੂਟ, ਰਿਓਨ ਕਾਟਨ ਦੇ ਸੂਟ ਆਏ ਆ ਸਾਡੇ ਕੋਲੇ, ਬਾਕੀ ਜੈਪੁਰੀ ਕਾਟਨ ਦੇ, ਹਰ ਤਰ੍ਹਾਂ ਦੇ ਸੂਟ ਦਿਖਾਵਾਂਗੇ ਜੀ। ਆਹ ਹੈਗਾ ਸੂਤੀ ਕੱਪੜਾ, ਬਿਲਕੁਲ ਸੂਤੀ ਸੂਟ, ਆਮ ਪਾਉਣ ਵਾਲਾ ਸੂਟ ਹੈ ਜੀ, ਸੂਤੀ ਜਮਾਂ, ਕੱਪੜਾ ਮੁਲਾਇਮ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। 500 ਦੇ ਦੋ ਸੂਟ ਹੈ, 5 ਮੀਟਰ ਕੱਪੜਾ, ਸੂਤੀ ਕੱਪੜਾ, ਬਿਲਕੁਲ ਸੂਤੀ ਕੱਪੜਾ, ਮੁਲਾਇਮ ਹੈ, ਪੱਕੇ ਰੰਗ ਨੇ। ਸਿਰਫ 250 ਰੁਪਏ ਦਾ ਸੂਟ ਹੈ ਜੀ। ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਸਾਡੀ ਵੀਡੀਓ, ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਕ ਆਹ ਡਿਜ਼ਾਈਨ ਦਿਖਾ ਰਹੇ ਜੀ, ਇਸ ਤੋਂ ਅੱਗੇ ਆਹ ਵਾਲਾ ਡਿਜ਼ਾਈਨ, ਇਹ ਹੈਗਾ ਮਿਕਸ ਕਾਟਨ ਦਾ ਕੱਪੜਾ, ਸੂਤੀ ਮਿਕਸ ਕੱਪੜਾ, ਮੁਲਾਇਮ ਕੱਪੜਾ ਜੀ, ਰੰਗ ਦੀ ਗਾਰੰਟੀ ਹੈ, 5 ਮੀਟਰ ਦੀ ਕੱਟ ਆ ਪੂਰੀ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। 5 ਮੀਟਰ 250 ਰੁਪਏ ਦਾ ਸੂਟ ਹੈ। ਮਿਕਸ ਕਾਟਨ, ਚੱਲਣ ਵਾਲਾ ਕੱਪੜਾ ਵਧੀਆ, ਕੁੱਟ ਕੇ ਹੰਡਾਉਣ ਵਾਲਾ ਕੱਪੜਾ ਜੀ, ਖਰਾਬ ਨਹੀਂ ਹੁੰਦਾ, ਰੰਗ ਨਹੀਂ ਖਰਾਬ ਹੁੰਦਾ, ਕੱਪੜਾ ਨਹੀਂ ਖਰਾਬ ਹੁੰਦਾ ਜੀ। ਮੁਲਾਇਮ ਕੱਪੜਾ ਗਰਮੀ 'ਚ ਪਾਉਣ ਵਾਲਾ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, 5 ਮੀਟਰ 250 ਰੁਪਏ ਦਾ ਸੂਟ ਹੈ।
ਆਹ ਵਾਲੇ ਰੰਗ ਡਿਜ਼ਾਈਨ ਦਿਖਾਇਆ, ਸਾਰੇ ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ। ਹਰ ਇੱਕ ਡਿਜ਼ਾਈਨ ਦਾ ਕੱਲਾ ਕੱਲਾ ਪੀਸ ਕਰਕੇ ਦਿਖਾਵਾਂਗੇ ਜੀ ਖੋਲ੍ਹ ਕੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹਰ ਇੱਕ ਡਿਜ਼ਾਈਨ, ਹਰ ਇੱਕ ਕਲਰ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਸਾਰੇ ਰੰਗ ਡਿਜ਼ਾਈਨ ਦਿਖਾਵਾਂਗੇ ਜੋ ਵੀ ਆਪਣੇ ਕੋਲ ਹੈਗੇ ਆ। ਆਹ ਦੇਖੋ ਜੀ, ਆਹ ਵਾਲੇ ਡਿਜ਼ਾਈਨ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ, ਬਹੁਤ ਟ੍ਰੈਂਡ ਹੈ ਇਹ ਡਿਜ਼ਾਈਨ ਦਾ। ਸਰਦਾਰੀ ਰੰਗ ਨੇ, ਵਧੀਆ ਰੰਗ ਨੇ ਜੀ, ਟ੍ਰੈਂਡਿੰਗ ਦੇ ਵਿੱਚ ਨੇ ਰੰਗ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। ਆਹ ਵਾਲਾ ਡਿਜ਼ਾਈਨ ਬਹੁਤ ਟ੍ਰੈਂਡ ਹੈ ਇਸ ਡਿਜ਼ਾਈਨ ਦਾ, ਬਹੁਤ ਡਿਮਾਂਡ ਹੈ ਇਹ ਡਿਜ਼ਾਈਨ ਦੀ। ਆਹ ਵਾਲੇ ਰੰਗ ਹੈ, ਆਹ ਵਾਲੇ ਰੰਗ ਡਿਜ਼ਾਈਨ ਮਿਲ ਜਾਣਗੇ ਜੀ। ਰੇਟ ਦੀ ਗੱਲ ਕਰੀਏ ਤਾਂ ਸਿਰਫ ਰੇਟ ਹੈਗਾ ਬਾਈ ਜੀ 250 ਰੁਪਏ ਦਾ ਸੂਟ ਆ, 5 ਮੀਟਰ ਸੂਟ ਹੈ, ਸਿਰਫ 250 ਰੁਪਏ ਦਾ। ਸੂਤੀ ਹੈ, ਮਿਕਸ ਕਾਟਨ ਕੱਪੜਾ, ਸੂਤੀ ਦਾ ਕੱਪੜਾ ਹੈ। ਆਹ ਵਾਲੇ ਰੰਗ ਡਿਜ਼ਾਈਨ ਨੇ ਆਹ ਵਾਲੇ ਸਭ। ਹਾਂਜੀ, ਆਹ ਵਾਲੇ ਕਲਰ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਕਲਰ ਦੇਖ ਕੇ ਜ਼ਰੂਰ ਜਾਓ ਜੀ। ਕਲਰ ਡਿਜ਼ਾਈਨ ਸਾਰੇ ਦਿਖਾਇਆ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਇਆ। ਬੜੇ ਸ਼ਾਨਦਾਰ ਰੰਗ ਆਏ ਜੀ, ਡਿਜ਼ਾਈਨ ਸੋਹਣੇ ਆਇਆ, ਕਲਰ ਸੋਹਣੇ ਆਇਆ। ਆਹ ਦੇਖੋ ਜੀ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸੋਹਣੀ ਆਈ ਹੈ, ਸ਼ਾਨਦਾਰ। ਆਨਲਾਈਨ ਵੀ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਆਹ ਵਾਲੇ ਰੰਗ ਡਿਜ਼ਾਈਨ ਆਏ ਆ, ਦੇਖੋ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਪੀਸ ਦਿਖਾਵਾਂਗੇ, ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਕੱਲਾ ਕੱਲਾ ਸੂਟ ਦਾ, ਕੱਲੇ ਕੱਲੇ ਹਰ ਇੱਕ ਰੰਗ ਦਾ ਕੱਲਾ ਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ ਜੀ। ਆਹ ਰੰਗ ਡਿਜ਼ਾਈਨ ਸਾਰੇ ਪਏ ਆ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, ਸੂਤੀ ਕੱਪੜਾ ਹੈ, ਸਿਰਫ 250 ਰੁਪਏ ਦਾ ਸੂਟ ਹੈ ਜੀ। ਆਮ ਪਾਉਣ ਵਾਲਾ, ਕੰਮਕਾਰ ਦੇ ਵਿੱਚ ਪਾਉਣ ਵਾਲਾ ਕੱਪੜਾ ਜੀ, ਚੱਲਣ ਵਾਲਾ ਕੱਪੜਾ, ਵਧੀਆ ਸੂਤੀ ਕੱਪੜਾ, ਗਰਮੀ ਦੇ ਵਿੱਚ ਪਾਉਣ ਵਾਲਾ ਕੱਪੜਾ। ਰੇਟ ਦੀ ਗੱਲ ਕਰੀਏ ਤਾਂ ਸਿਰਫ 250 ਰੁਪਏ ਦਾ ਸੂਟ ਹੈ ਜੀ। ਕੱਟ ਪੂਰੇ ਸੂਟ ਦੀ ਹੋਊਗੀ। ਬਾਕੀ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਆਨਲਾਈਨ ਜੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਉਹੀ ਭੇਜਾਂਗੇ। ਇਸ ਤੋਂ ਪਹਿਲਾਂ ਵੀ ਸਾਡੇ ਗਾਹਕਾਂ ਨੇ ਮੰਗਾਇਆ ਔਰ ਪੋਜ਼ੀਟਿਵ ਰਿਸਪੌਂਸ ਹੀ ਦਿੱਤਾ ਸਭ ਨੇ, ਵਧੀਆ। ਕਮੈਂਟ ਚੈੱਕ ਕਰ ਸਕਦੇ ਹੋ ਸਾਡੀ ਵੀਡੀਓ ਦੇ, ਜਿਨ੍ਹਾਂ ਨੇ ਮੰਗਾਇਆ ਨਾ ਸਭ ਨੇ ਸਹੀ ਰਿਸਪੌਂਸ ਦਿੱਤਾ, ਪੋਜ਼ੀਟਿਵ ਰਿਸਪੌਂਸ ਆਇਆ, ਇਹਦੇ ਵਿੱਚ ਕੋਈ ਨੈਗੇਟਿਵ ਕਮੈਂਟ ਨਹੀਂ ਆਇਆ। ਕਿ ਜੋ ਦਿਖਾਇਆ ਵੀਡੀਓ ਦੇ ਵਿੱਚ ਅਸੀਂ ਉਹੀ ਭੇਜਿਆ ਜੀ। ਤੁਸੀਂ ਵੀ ਕੋਈ ਵੀ ਮੰਗਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ ਜੀ। ਜੋ ਦਿਖਾਵਾਂਗੇ ਉਹੀ ਭੇਜਾਂਗੇ ਜੀ। ਆਹ ਵਾਲੇ ਰੰਗ ਡਿਜ਼ਾਈਨ ਦੇਖੋ, ਇਹ ਸੂਤੀ ਕੱਪੜੇ ਦੇ ਵਿੱਚ ਨੇ ਜੀ, ਮੈਚਿੰਗ ਸੂਟ ਹੈ, ਸੂਤੀ ਸੂਟ ਹੈ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, ਕੱਟ ਪੂਰੀ ਹੋਊਗੀ ਜੀ। ਇਸ ਤੋਂ ਅੱਗੇ ਦਿਖਾਵਾਂਗੇ ਆਲ ਓਵਰ ਸੂਟ। ਇਹ ਮਿਕਸ ਕਾਟਨ ਦਾ ਕੱਪੜਾ, 5 ਮੀਟਰ ਕੱਪੜਾ ਪੂਰਾ, ਪੱਕੇ ਰੰਗ ਦੇ ਮਿਕਸ ਕਾਟਨ। ਰੇਟ ਦੀ ਗੱਲ ਕਰੀਏ ਤਾਂ ਸਿਰਫ 250 ਰੁਪਏ ਦਾ ਸੂਟ ਹੈ ਜੀ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ, 5 ਮੀਟਰ ਕੱਪੜਾ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ। ਆਹ ਵਾਲੇ ਰੰਗ ਡਿਜ਼ਾਈਨ ਨੇ, ਆਹ ਵਾਲੇ ਡਾਰਕ ਕਲਰ, ਲਾਈਟ ਕਲਰ, ਸਾਰੇ ਕਲਰ ਵਧੀਆ ਕਲਰ ਆਇਆ ਜੀ ਸਾਰੇ।
ਆਹ ਵਾਲੇ ਰੰਗ ਡਿਜ਼ਾਈਨ ਹੈ ਜੀ, ਆਹ ਵਾਲੇ ਕਲਰ ਆਏ ਪਏ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਰਿਓਨ ਦਾ ਸੂਟ ਹੈ ਜੀ। ਆਹ ਦੇਖੋ ਰਿਓਨ ਦਾ ਕੱਪੜਾ, ਰਿਓਨ ਕਾਟਨ ਹੈ ਜੀ, ਰਿਓਨ ਕਾਟਨ ਦਾ ਸੂਟ ਹੈ। ਪੂਰੇ ਸੂਟ ਦੀ ਕੱਟ ਹੈ ਜੀ। ਇਹਦਾ ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। ਕੱਟ ਪੂਰੇ ਸੂਟ ਦੀ ਹੈ, ਐ ਨਹੀਂ ਹੈ ਵੀ ਪਜਾਮਾ ਸੂਟ ਬਣੂਗਾ ਜਾਂ ਪਲਾਜ਼ੋ ਸੂਟ ਬਣੂ, ਪੂਰਾ ਸਲਵਾਰ ਸੂਟ ਦੀ ਕੱਟ ਹੈ ਜੀ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ, ਰਿਓਨ ਦਾ ਸੂਟ ਹੈ, ਸਿਰਫ 250 ਰੁਪਏ ਦਾ। ਵੱਡੇ ਪਨੇ ਦੇ ਵਿੱਚ ਹੈ ਜੀ, 1.5 ਮੀਟਰ ਪਨੇ 'ਚ ਆਉਂਦਾ, 3.5 ਮੀਟਰ ਦਾ ਸੂਟ ਬਣਦਾ ਜੀ ਇਹ ਪੂਰਾ। ਰੇਟ ਦੀ ਗੱਲ ਕਰੀਏ ਤਾਂ ਸਿਰਫ 250 ਰੁਪਏ ਦਾ ਸੂਟ ਹੈ ਜੀ। ਆਹ ਵਾਲੇ ਰੰਗ ਡਿਜ਼ਾਈਨ ਨੇ ਸਾਰੇ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਡਾਰਕ ਰੰਗ, ਲਾਈਟ ਕਲਰ, ਰਿਓਨ ਕਾਟਨ ਦੇ ਡਾਰਕ ਕਲਰ ਜ਼ਿਆਦਾ ਆਉਂਦੇ ਜੀ, ਲਾਈਟ ਡਾਰਕ ਕਲਰ ਸਾਰੇ ਮਿਲ ਜਾਣਗੇ। ਰਿਓਨ ਕਾਟਨ ਦਾ ਜੀ ਸਿਰਫ 250 ਰੁਪਏ ਦਾ ਸੂਟ ਹੈ। ਰਿਓਨ ਕਾਟਨ ਦਾ ਸੂਟ ਹੈ ਜੀ, ਲੀਲਣ ਦਾ ਸੂਟ, ਰਿਓਨ ਕਾਟਨ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। ਵੱਡੇ ਪੰਨੇ ਦਾ 3.5 ਮੀਟਰ ਦੀ ਕੱਟ ਹੁੰਦੀ ਹੈ ਜੀ, ਵੱਡੇ ਪੰਨੇ ਦਾ ਪੂਰਾ ਸੂਟ ਦਾ ਕੱਪੜਾ, ਕੱਟ ਪੂਰੀ ਹੈ ਜੀ, ਕੱਟ ਨਹੀਂ ਘੱਟ ਹੋਊਗੀ, ਕੱਟ ਪੂਰੀ ਹੈ ਸੂਟ ਦੀ। ਵੱਡੇ ਪੰਨੇ ਦੇ ਵਿੱਚ ਆ ਰਿਓਨ ਦਾ ਕੱਪੜਾ ਜੀ। ਕਲਰ ਡਿਜ਼ਾਈਨ ਸਾਰੇ ਦਿਖਾਇਆ, ਕੱਲੇ ਕੱਲੇ ਪੀਸ ਦਾ ਰੰਗ ਦਿਖਾਇਆ ਜੀ, ਕੱਲੇ ਕੱਲਾ ਡਿਜ਼ਾਈਨ ਦਾ ਕਲਰ ਰੰਗ ਸਾਰੇ ਖੋਲ ਕੇ ਪੀਸ ਦਿਖਾਇਆ, ਸਾਰੇ ਰੰਗ ਡਿਜ਼ਾਈਨ ਦਿਖਾਇਆ ਜੀ ਖੋਲ ਕੇ। ਹਰ ਇੱਕ ਡਿਜ਼ਾਈਨ ਦੇ ਵਿੱਚ ਹਰ ਇੱਕ ਕਲਰ ਦਿਖਾਇਆ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਆਨਲਾਈਨ। ਆਹ ਦੇਖੋ ਜੀ, ਕਲਰ ਡਿਜ਼ਾਈਨਾਂ ਦੀ ਮੈਚਿੰਗ ਕਰਵਾ ਕੇ ਲੈ ਸਕਦੇ ਹੋ ਤੁਸੀਂ, ਆਲ ਓਵਰ ਸੂਟ ਲੈ ਸਕਦੇ ਹੋ ਜੀ। ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਵਧੀਆ ਜੀ। ਰਿਓਨ ਕਾਟਨ ਦਾ ਕੱਪੜਾ ਹੈ, ਰਿਓਨ ਕਾਟਨ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਰਿਓਨ ਕਾਟਨ ਦੇ ਦਿਖਾਏ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਪਿਓਰ ਕਾਟਨ ਦਾ ਕੱਪੜਾ ਜੀ। ਪਿਓਰ ਕਾਟਨ ਹੈਗੇ, ਰੇਟ ਹੈਗਾ ਜੀ 300 ਰੁਪਏ ਦਾ ਸੂਟ ਹੈ। ਕੱਪੜਾ ਪਿਓਰ ਕਾਟਨ ਦਾ ਜੀ, 5 ਮੀਟਰ। ਕਲਰ ਡਿਜ਼ਾਈਨ ਦੇਖੋ ਸ਼ਾਨਦਾਰ ਸਰਦਾਰੀ ਰੰਗ ਹੈ, light colour, dark colour, light colour, light colour ਆ ਜ਼ਿਆਦਾ ਇਹਦੇ ਵਿੱਚ। ਕਾਟਨ ਹੈ ਜੀ, ਪਿਓਰ ਕਾਟਨ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। 5 ਮੀਟਰ ਕੱਪੜਾ ਪੂਰਾ ਸਿਰਫ 300 ਰੁਪਏ ਦਾ। ਆਹ ਦੇਖੋ ਕਲਰ ਡਿਜ਼ਾਈਨ ਸਾਰੇ ਆ, ਆਹ ਵਾਲੇ ਰੰਗ ਡਿਜ਼ਾਈਨ ਹੈ ਜੀ ਇਹਦੇ ਵਿੱਚ। ਕਲਰ ਡਿਜ਼ਾਈਨ ਵਧੀਆ ਆਇਆ, ਸ਼ਾਨਦਾਰ ਕਲਰ ਆਇਆ ਜੀ, ਵਧੀਆ ਡਿਜ਼ਾਈਨ ਆਇਆ।
ਆਹ ਵਾਲੇ ਰੰਗ ਹੈ ਜੀ। ਇੱਕ ਡਿਜ਼ਾਈਨ ਦੇ ਵਿੱਚ ਚਾਰ ਤੋਂ ਛੇ ਕਲਰ ਹੁੰਦੇ ਆ ਜੀ। ਆਹ ਵਾਲੇ ਰੰਗ ਡਿਜ਼ਾਈਨ, ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰ, ਪੰਜ ਪੰਜ ਕਲਰ ਆਉਣਗੇ। ਰੰਗ ਡਿਜ਼ਾਈਨ ਸਾਰੇ ਆ ਜੀ। ਹਾਂ, ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ, ਪਿਓਰ ਕਾਟਨ ਦਾ ਕੱਪੜਾ। ਆਹ ਵਾਲੇ ਰੰਗ ਹੈ, ਪਿਓਰ ਕਾਟਨ ਹੈ ਜੀ। ਆਹ ਵਾਲੇ ਰੰਗ ਡਿਜ਼ਾਈਨ ਹੈ ਜੀ ਸਾਰੇ। ਆਹ ਵਾਲੇ ਕਲਰ ਹੈ, ਆਹ ਵਾਲੇ ਰੰਗ ਹੈ ਜੀ ਸਾਰੇ, ਬਲੈਕ ਕਲਰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਵੀਡੀਓ। ਆਹ ਵਾਲੇ ਰੰਗ ਡਿਜ਼ਾਈਨ ਸਾਰੇ ਆ ਜੀ। ਇਸ ਤੋਂ ਅੱਗੇ ਦਿਖਾਵਾਂਗੇ ਜੀ ਪਿਓਰ ਜੈਪੁਰੀ ਕਾਟਨ, ਜੋ ਕਿ ਸਾਡੀ ਹਰ ਵੀਡੀਓ ਦੇ ਵਿੱਚ ਹੁੰਦੀ ਹੈ ਐਂਡ ਦੇ ਵਿੱਚ। ਪਿਓਰ ਜੈਪੁਰੀ ਕਾਟਨ ਦਾ ਕਲਰ ਡਿਜ਼ਾਈਨ ਆਇਆ ਜੀ ਚੇਂਜ ਹੋ ਕੇ, ਪੱਕੇ ਰੰਗਾਂ ਦਾ ਪਿਓਰ ਜੈਪੁਰੀ ਕਾਟਨ ਦਾ ਕੱਪੜਾ ਜੀ, ਵਧੀਆ। ਰੇਟ ਹੈਗਾ ਸਿਰਫ 350 ਰੁਪਏ ਦਾ ਸੂਟ ਹੈ ਜੀ, 5 ਮੀਟਰ 350 ਰੁਪਏ ਦਾ ਸੂਟ ਹੈ, ਪਿਓਰ ਜੈਪੁਰੀ ਕਾਟਨ ਹੈ ਜੀ। ਇਸ ਤੋਂ ਪਹਿਲਾਂ ਵੀ ਅਸੀਂ ਆਨਲਾਈਨ ਵੀ ਭੇਜਿਆ ਕਸਟਮਰ ਨੂੰ, ਆਨਲਾਈਨ ਵੀ ਗਾਹਕਾਂ ਨੂੰ ਭੇਜੇ ਆ ਬਹੁਤ। ਸਾਰੇ ਗਾਹਕਾਂ ਦੇ ਪੋਜ਼ੀਟਿਵ ਰਿਸਪੌਂਸ ਹੀ ਆਇਆ ਜੀ, ਕਿਸੇ ਨੇ ਕੋਈ ਨੈਗੇਟਿਵ ਰਿਸਪੌਂਸ ਨਹੀਂ ਦਿੱਤਾ, ਕਿਉਂਕਿ ਕੁਆਲਿਟੀ ਅਸੀਂ ਜੋ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਉਹੀ ਭੇਜਦੇ ਹਾਂ। ਬਾਕੀ ਆਨਲਾਈਨ ਤੁਸੀਂ ਵੀ ਘਰ ਬੈਠੇ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਜੀ ਆਨਲਾਈਨ। ਆਹ ਵਾਲੇ ਰੰਗ ਡਿਜ਼ਾਈਨ, ਇਹ ਹੈਗਾ ਪਿਓਰ ਜੈਪੁਰੀ ਕਾਟਨ ਦਾ ਕੱਪੜਾ ਜੀ। ਰੇਟ ਦੀ ਗੱਲ ਕਰੀਏ ਤਾਂ ਸਿਰਫ 350 ਰੁਪਏ ਦਾ ਸੂਟ ਹੈ, ਪਿਓਰ ਕਾਟਨ ਦਾ ਕੱਪੜਾ ਜੀ। ਕਲਰ ਡਿਜ਼ਾਈਨ ਸਾਰੇ ਡਿਜ਼ਾਈਨ ਅਲੱਗ ਅਲੱਗ, ਅੱਡੋ ਅੱਡੀ ਡਿਜ਼ਾਈਨ ਨੇ ਜੀ। ਬਲੈਕ ਵਾਈਟ ਦੀ ਕੰਬੀਨੇਸ਼ਨ ਜ਼ਿਆਦਾ ਹੈ ਇਹਨਾਂ ਦੇ ਵਿੱਚ, ਟ੍ਰੈਂਡ ਵੀ ਜ਼ਿਆਦਾ ਬਲੈਕ ਵਾਈਟ ਦਾ ਹੀ ਹੈ ਇਹਦਾ, ਕਲਰ ਵੀ ਪੱਕਾ ਬਲੈਕ ਵਾਈਟ ਦਾ। ਸਾਰੇ ਰੰਗ ਡਿਜ਼ਾਈਨ ਦਿਖਾਇਆ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਲਾਈਕ ਕਰ ਦਿਓ। ਵੀਡੀਓ ਸਾਡੀ ਕਿਵੇਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਾਡੀ ਕੁਆਲਿਟੀ ਕਿਵੇਂ ਦੀ ਲੱਗੀ ਹੈ ਜੋ ਵੀਡੀਓ ਦੇ ਵਿੱਚ ਦਿਖਾਈ ਆ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੇਗੀ ਜੀ। ਆਹ ਵਾਲੇ ਸਾਰੇ ਜੈਪੁਰੀ ਕਾਟਨ ਦੇ ਕੱਪੜੇ ਦੇ ਵਿੱਚ ਦਿਖਾ ਰਹੇ ਹਾਂ ਜੀ, ਸਾਰੇ ਜੈਪੁਰੀ ਕਾਟਨ ਦੇ ਸੂਟ ਨੇ, ਇਹ ਸਭ ਜੈਪੁਰੀ ਕਾਟਨ ਦੇ ਸੂਟ ਨੇ ਜੀ। ਰੇਟ ਹੈਗਾ ਸਿਰਫ 350 ਰੁਪਏ ਦਾ ਸੂਟ ਹੈ ਜੀ। ਬਾਕੀ ਸਾਡੀ ਸਾਰੀ YouTube family ਦਾ ਬਹੁਤ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਸੀਂ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ। ਐਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ YouTube channel ਤੇ, ਤਾਂ ਕਿ ਅਸੀਂ ਹਰ ਤਰ੍ਹਾਂ ਦੀ ਵੈਰਾਈਟੀ ਦੀ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਇਸ ਚੈਨਲ ਤੇ। ਜੋ ਵੀ ਸਾਡੇ ਕੋਲੇ ਨਵੀਂ ਵੈਰਾਈਟੀ ਆਊ, ਜੋ ਵੀ ਸਾਡੇ ਕੋਲੇ ਕਲਰ ਡਿਜ਼ਾਈਨ ਆਇਆ ਕਰਨਗੇ, ਤਾਂ ਇਸ ਚੈਨਲ ਤੇ ਵੀਡੀਓ ਜ਼ਰੂਰ ਆਇਆ ਕਰੂਗੀ ਜੀ। ਆਹ ਵਾਲੇ ਸਾਰੇ ਜੈਪੁਰੀ ਕਾਟਨ ਦੇ ਨੇ ਜੀ। ਰੇਟ ਹੈਗਾ ਸਿਰਫ 350 ਰੁਪਏ ਦਾ ਸੂਟ ਹੈ, ਸਾਰੇ ਜੈਪੁਰੀ ਕਾਟਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।